ਇਹ ਰਾਤੀ ਰਾਤੀ ਜੀ ਪਾਣੀ ਆਇਆ, ਸਾਡਾ ਘਰ ਜਲਾਲੀ ਦੇ ਲਾਗੇ ਪੈਂਦਾ ਤੇ ਪਾਣੀ ਅੰਦਰ ਆਈ ਆ ਸਾਰਾ। ਕੱਚਾ ਮਕਾਨ ਆ ਤੇ ਸਾਰਾ ਕੁਝ ਗਿੱਲਾ ਹੀ ਆ ਸਾਡਾ ਸਮਾਨ ਜਿੰਨਾ ਵੀ ਹੈ।
ਇਹ ਪਹਿਲੀ ਵਾਰੀ ਨੇ ਅੰਦਰ ਪਾਣੀ ਵੜੇ?
ਪਹਿਲੀ ਵਾਰੀ ਨਹੀਂ, ਅੱਗੇ ਵੀ ਦੋ ਤੋਂ ਤਿੰਨ ਵਾਰੀ ਅੰਦਰ ਪਾਣੀ ਵੜਿਆ। ਇਸ ਵਾਰ ਤਾਂ ਬਹੁਤ ਜ਼ਿਆਦਾ ਹੀ ਪਾਣੀ ਆਇਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਸੀ ਵੀ ਚਲੋ ਮਹਾਂ ਗਰਾਂਟ ਸ਼ਰਾਂਟ ਕੋਈ ਮਾਸਾ ਮਾੜੀ ਮੋਟੀ ਮਿਲਦੀ ਸਾਨੂੰ ਤਾਂ ਕੋਈ ਕਮਰਾ ਅਸੀਂ ਪਾ ਲੈਂਦੇ।
ਤੋਂ 10 ਦਿਨ ਪਹਿਲਾਂ ਵੀ ਪਾਣੀ ਫਲੱਡ ਪਿਆ ਸੀਗਾ, ਪਰ ਇਹ ਫਲੱਡ ਪਹਿਲੇ ਨਾਲੋਂ ਵੀ ਜ਼ਿਆਦਾ ਹੈਗਾ, ਕਿਉਂਕਿ ਮੇਰੇ ਪਿੰਡ ਅਨਿਆਲ ਦੇ ਵਿੱਚ ਪਿੰਡ ਦੇ ਵਿੱਚ ਹੀ ਪਾਣੀ ਜਿਹੜਾ ਉਹ ਐਂਟਰ ਕਰ ਗਿਆ, ਕਿਉਂਕਿ ਚਾਰੋਂ ਤਰਫ ਜਿਹੜਾ ਪਾਣੀ 'ਚ ਘਿਰਿਆ, ਮਤਲਬ ਆਪਣੇ ਸੋਲਰ, ਪੋਲਟਰੀ ਫਾਰਮ, ਗੁੱਜਰਾਂ ਡੇਰਾ ਸੀਗਾ, ਉਹਨਾਂ ਨੇ ਵੀ ਬੜੀ ਮੁਸ਼ਕਲ ਨਾਲ ਆਪਣਾ ਬਾਹਰ ਆਣ ਕੇ ਆਪਣੀ ਜਾਨ ਨੂੰ ਬਚਾਇਆ। ਤੇ ਇਹ ਫਲੱਡ ਜਿਹੜਾ ਨਾ
ਅਨਿਆਲ ਕਹਿੰਦੇ ਘਰਾਂ ਦੇ ਵਿੱਚ ਜੀ ਪਾਣੀ।
ਅਨਿਆਲ ਘਰਾਂ ਵਿੱਚ ਵੀ ਪਾਣੀ ਆ ਵੜਿਆ। ਮੇਰੇ ਆਪਣੇ ਘਰ ਦੇ ਪਲਾਟ ਦੇ ਵਿੱਚ ਤੇ ਮੇਰੇ ਗੇਟ, ਦੋਨੇ ਗੇਟਾਂ ਦੇ ਸਾਹਮਣੇ ਜਿਹੜਾ ਪਾਣੀ ਜਿਹੜਾ ਉਹ ਆਇਆ ਪਹੁੰਚਿਆ ਪਿਆ। ਤੇ ਇਹ ਪਾਣੀ ਹਾਲਾਂ ਵੱਧ ਰਿਹਾ ਤੇ ਵੱਧ ਹੋਣ ਦਾ ਇਹਦਾ ਖਦਸ਼ਾ ਹੈਗਾ ਵੀ ਕਹੀਂ ਮਤਲਬ ਕਿਤੇ ਜ਼ਿਆਦਾ ਨੁਕਸਾਨ ਨਾ ਹੋ ਜੇ। ਤੇ ਆਪਾਂ ਪ੍ਰਸ਼ਾਸਨ ਅੱਗੇ ਵੀ ਮਤਲਬ ਇਹ ਅਪੀਲ ਕਰਦੇ ਹਾਂ ਕਿ ਭਾਈ ਇਸ ਚੀਜ਼ ਦਾ ਜਿਹੜਾ ਨਾ ਉਹ ਲੋਕਾਂ ਦਾ ਜਾਨ ਮਾਲ ਨੂੰ ਜਿਹੜਾ ਸੁਰੱਖਿਅਤ ਕਰਨ ਲਈ ਥੋੜੇ ਉਪਰਾਲੇ ਕੀਤੇ ਜਾਣ, ਤਾਂ ਕਿ ਉਹ ਆਪਣੇ ਇਸ ਡਰ ਤੋਂ, ਭੈ ਤੋਂ ਜਿਹੜਾ ਉਹ ਮੁਕਤ ਹੋ ਸਕਣ।
ਗੱਲਬਾਤ ਇਸ ਤਰ੍ਹਾਂ ਹੈ ਜੀ, ਅੱਜ ਤੋਂ 10 ਦਿਨ ਪਹਿਲਾਂ ਵੀ ਜਲਾਲੀ ਦਰਿਆ 'ਚ ਜਿਹੜਾ ਪਾਣੀ ਆਇਆ ਸੀਗਾ, ਉਹ ਵੀ ਇੰਨਾ ਕੁ ਪਾਣੀ ਸੀਗਾ ਤੇ ਲੋਕਾਂ ਦਾ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਲੋਕਾਂ ਦੇ ਮਕਾਨ ਢਹਿ ਗਏ, ਅਨਿਆਲ ਲਾਗੇ ਜਿਹੜੇ ਜਲਾਲੀ ਪਿੰਡ ਨਾਲ ਲੱਗਦੇ ਪਿੰਡਾਂ ਦਾ ਨੁਕਸਾਨ। ਪਰ ਜਿਹੜਾ ਅੱਜ ਪਾਣੀ ਆਇਆ, ਇਹ ਬਹੁਤ ਹੀ ਜ਼ਿਆਦਾ, ਪਹਿਲੇ ਨਾਲੋਂ ਵੀ ਬਹੁਤ ਜ਼ਿਆਦਾ। ਇਹ ਮੰਗਵਾਲ ਮੋੜ ਚੌਂਕ 'ਚ ਇੰਨਾ ਕੁ ਪਾਣੀ ਆ, ਇੱਥੋਂ ਜਿਹੜੀ ਗੱਡੀ ਨਹੀਂ ਲੰਘ ਸਕਦੀ, ਮੋਟਰਸਾਈਕਲ ਨਹੀਂ ਲੰਘ ਸਕਦਾ। ਇਹਦੇ ਨਾਲ ਵੀ ਜਿਹੜਾ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਪਹਿਲੇ ਨਾਲੋਂ ਇਹ ਬਹੁਤ ਜ਼ਿਆਦਾ ਪਾਣੀ ਆ ਰਿਹਾ ਜੇ, ਵੱਧ ਰਿਹਾ ਜਾਂ ਘਟਿਆ ਨਹੀਂ।